ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੂਰੇ ਦੇਸ਼ 'ਚ ਦੁਸਹਿਰਾ ਮਨਾਇਆ ਜਾ ਰਿਹਾ, ਉੱਥੇ ਤੁਸੀਂ ਰਾਵਣ ਦੀ ਪੂਜਾ ਕਰ ਰਹੇ ਹੋ।
ਅੱਜ ਦੁਸਹਿਰੇ ਦੇ ਮੌਕੇ ਤੇ ਜਿੱਥੇ ਸਾਰੀ ਦੁਨੀਆ, ਸਾਰੇ ਹਿੰਦੁਸਤਾਨ ਦੇ ਵਿੱਚ ਮਹਾਤਮਾ ਰਾਵਣ ਜੀ ਦਾ ਦਹਨ ਕਰਕੇ ਉਹਨਾਂ ਦਾ ਪੁਤਲਾ ਸਾੜਿਆ ਜਾਂਦਾ ਹੈ, ਉੱਥੇ ਹੀ ਤਕਰੀਬਨ 9 ਸਾਲ ਹੋ ਗਏ ਸਾਨੂੰ ਭਗਵਾਨ ਵਾਲਮੀਕੀ ਚੌਂਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਵਾਲਮੀਕੀ ਸਮਾਜ ਦੇ ਵੱਖ-ਵੱਖ ਆਗੂ ਸਾਹਿਬਾਨ ਤੇ ਹੋਰ ਵੀ ਜਿਹੜੀ ਜਥੇਬੰਦੀਆਂ ਸਾਡਾ ਸਾਥ ਦਿੰਦੀਆਂ, ਉਹਨਾਂ ਸਾਰਿਆਂ ਦੇ ਹੀ ਸਹਿਯੋਗ ਨਾਲ ਅਸੀਂ ਮਹਾਤਮਾ ਰਾਵਣ ਜੀ ਦਾ ਬਲੀਦਾਨ ਦਿਵਸ ਮਨਾਉਂਦੇ ਆ ਜੀ। ਉਹਦੇ ਪਿੱਛੇ ਕਾਰਨ ਹੈ ਜਿਹੜੀਆਂ ਗਲਤ ਭ੍ਰਾਂਤੀਆਂ ਮਹਾਤਮਾ ਰਾਵਣ ਜੀ ਬਾਰੇ ਲੋਕਾਂ 'ਚ ਫੈਲੀਆਂ ਹੋਈਆਂ ਹੈ। ਚਲੋ ਉਦੋਂ ਦੌਰ ਅਨਪੜ੍ਹਤਾ ਦਾ ਸੀ ਸਾਡੇ ਸਮਾਜ ਦੇ ਵਿੱਚ, ਸਾਡਾ ਸਮਾਜ ਖੁਦ ਰਾਵਣ ਦੇ ਦੁਸਹਿਰੇ ਤੇ ਜਾਂਦਾ ਸੀਗਾ, ਬੜਾ ਖੁਸ਼ ਹੁੰਦਾ ਸੀ ਦੇਖ ਕੇ। ਪਰ ਜਦ ਜਿਵੇਂ ਜਿਵੇਂ ਸਾਡੇ ਰਹਿਬਰ ਨੇ ਸਾਨੂੰ ਅਕਲ ਦਿੱਤੀ ਹੈ, ਸਾਡੇ ਵਾਲਮੀਕੀ ਸਮਾਜ ਦੇ ਉੱਚ ਕੋਟੀ ਦੇ ਆਗੂਆਂ ਨੇ ਸਾਨੂੰ ਦਿਸ਼ਾ ਦਿੱਤੀ ਹੈ, ਉਦੋਂ ਸਾਨੂੰ ਪਤਾ ਲੱਗਿਆ ਵੀ ਅਸੀਂ ਬਹੁਤ ਗਲਤ ਕਰਦੇ ਪਏ ਸੀਗੇ। ਅੱਜ ਜਿਹੜਾ ਮਾਹੌਲ ਹੈ ਉਹਦੇ ਵਿੱਚ ਤਾਂ ਲੋਕ ਤਿਆਰੀ ਕਰ ਰਹੇ ਆ ਪੁਤਲੇ ਸਾੜਨ ਦੀ, ਪਰ ਅਸੀਂ ਕਰਾਂਗੇ ਮਹਾਤਮਾ ਰਾਵਣ ਜੀ ਦੀ ਪੂਜਾ। ਉਸ ਦੇ ਕਾਰਨ ਤੁਹਾਨੂੰ ਦੱਸਦੇ ਆ, ਦੁਸਹਿਰੇ ਦਾ ਇੱਕ ਹੀ ਮਤਲਬ ਕੱਢਦੇ ਆ ਲੋਕ, ਨੇਕੀ ਤੇ ਬਦੀ ਦੀ ਜਿੱਤ। ਪਰ ਕਿਹੜੀ ਬਦੀ ਸੀ ਰਾਵਣ ਜੀ ਦੇ ਵਿੱਚ, ਇਹ ਉਹਨਾਂ 'ਚ ਪਤਾ ਹੀ ਨਹੀਂ। ਲੋਕਾਂ ਨੂੰ ਵੱਖ-ਵੱਖ ਭ੍ਰਾਂਤੀਆਂ, ਵਾਰੀ-ਵਾਰੀ ਇੱਕ ਹੀ ਅਪਰਾਧ ਦੱਸਦੇ ਆ ਇਹ ਵੀ ਮਾਤਾ ਸੀਤਾ ਦਾ ਅਪਹਰਨ ਕਰ ਲਿਆ, ਉਹਨੂੰ ਅਗਵਾ ਕਰ ਲਿਆ। ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡੀ ਧੀ ਭੈਣ ਨਾਲ ਕੋਈ ਗਲਤ ਹਰਕਤ ਕਰੇ, ਉਹਦੀ ਨੱਕ ਵੱਢੇ, ਤੇ ਉਹ ਇਨਸਾਨ ਚੁੱਪ ਬੈਠ ਜਾਊਗਾ? ਮਹਾਬਲਸ਼ਾਲੀ, ਮਹਾਵਿਦਵਾਨ, ਚਾਰ ਵੇਦਾਂ ਦਾ ਗਿਆਤਾ ਰਾਵਣ, ਉਹਦੀ ਭੈਣ ਨਾਲ ਇਹ ਹਰਕਤ ਹੋਊਗੀ ਤੇ ਕੀ ਉਹ ਚੁੱਪ ਬੈਠ ਜਾਊਗਾ? ਉਸੇ ਚੀਜ਼ ਦਾ ਬਦਲਾ ਲੈਣ ਲਈ ਉਸ ਨੇ ਸੀਤਾ ਜੀ ਨੂੰ ਅਗਵਾ ਕੀਤਾ। ਅਗਵਾ ਕਰਨ ਤੋਂ ਬਾਅਦ ਸਿਰਫ ਉਹਦਾ ਮਤਲਬ ਇੱਕ ਹੀ ਸੀ, ਉਹ ਮਹਿਸੂਸ ਕਰਾਉਣਾ ਵੀ ਜਦੋਂ ਤੁਹਾਡੀ ਕੋਈ ਪਰਿਵਾਰ ਦੀ ਇਸਤਰੀ ਨਾਲ ਜੇ ਗਲਤ ਹਰਕਤ ਹੁੰਦੀ ਹੈ, ਤੁਹਾਡੇ ਦਿਲ ਤੇ ਕੀ ਬੀਤਦੀ ਹੈ। ਇਸੇ ਕਰਕੇ ਉਹਨਾਂ ਨੇ ਮਾਤਾ ਸੀਤਾ ਨੂੰ ਅਗਵਾ ਕੀਤਾ। ਲੇਕਿਨ ਮਾਤਾ ਨੂੰ ਸੀਤਾ ਦਾ ਅਗਵਾ ਕਰਨ ਦੇ ਪਿੱਛੇ ਕੋਈ ਮਾੜੀ ਨੀਅਤੀ ਨਹੀਂ ਸੀ, ਮਾੜੀ ਮਨਸ਼ਾ ਨਹੀਂ ਸੀ। ਉਹਨਾਂ ਨੇ ਸਭ ਤੋਂ ਸੁੰਦਰ ਵਾਟਿਕਾ, ਅਸ਼ੋਕ ਵਾਟਿਕਾ ਰਾਵਣ ਜੀ ਦੀ, ਉਹਦੇ ਵਿੱਚ ਮਾਤਾ ਸੀਤਾ ਨੂੰ ਇੱਜ਼ਤ ਮਾਨ ਨਾਲ ਰੱਖਿਆ। ਉਹਦੇ ਵਿੱਚ ਸਿਰਫ ਤੇ ਸਿਰਫ ਇਸਤਰੀ ਜਾਤੀ ਜਾਂਦੀ ਸੀ, ਦੂਜੀ ਬਰਾਦਰੀ ਨੂੰ, ਸੌਰੀ, ਦੂਜੇ ਆਮ ਆਦਮੀ ਨੂੰ ਜਾਣ ਦਾ ਹੱਕ ਨਹੀਂ ਸੀ। ਇੱਥੋਂ ਤੱਕ ਕਿ ਰਾਵਣ ਜੀ ਖੁਦ ਵੀ ਉਸ ਵਾਟਿਕਾ ਦੇ ਵਿੱਚ ਨਹੀਂ ਜਾਂਦੇ ਸੀ। ਪੂਰੀ ਸੁੱਖ ਸਹੂਲਤਾਂ ਦਿੱਤੀਆਂ ਹੋਈਆਂ ਸੀ ਉੱਥੇ। ਅੱਜ ਜਦੋਂ ਕਹਿੰਦੇ ਆ ਸੀਤਾ ਅਗਨੀ ਪ੍ਰੀਖਿਆ ਚੋਂ ਪਾਸ ਹੋ ਗਈ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜੇ ਜਿਹੜੇ ਵੀ ਭਰਾ ਇਸ ਵੀਡੀਓ ਨੂੰ ਦੇਖ ਰਹੇ, ਜਿਹੜੇ ਜਿਹੜੇ ਭਰਾ ਇਸ ਨੂੰ ਸੁਣ ਰਹੇ ਆ, ਅਗਰ ਮਾਤਾ ਸੀਤਾ ਅਗਨੀ ਪ੍ਰੀਖਿਆ ਦੇ ਵਿੱਚ ਪਵਿੱਤਰ ਨਿਕਲੀ ਹੈ ਤਾਂ ਉਹ ਰਾਵਣ ਦੇ ਕਰਕੇ ਆ। ਇੱਕ ਸਾਲ ਰਾਵਣ ਨੇ ਕੋਈ ਬੁਰੀ ਨਿਗਾਹ ਨਹੀਂ ਪਾਈ, ਕੋਈ ਬੁਰੀ ਨੀਅਤ ਨਾਲ ਦੇਖਿਆ ਨਹੀਂ, ਤਾਂ ਕਰਕੇ ਮਾਤਾ ਸੀਤਾ ਪਵਿੱਤਰ ਨਿਕਲੀ ਹੈ। ਇੱਕ ਸਾਲ ਰਾਵਣ ਦੀ ਲੰਕਾ 'ਚ ਰਹੀ ਆ ਉਹ। ਤੇ ਰਾਵਣ ਦੀ ਜਿਹੜੀ ਲੰਕਾ ਦੇ ਵਿੱਚ ਕੀ ਸੀਗਾ, ਸਾਰਾ ਹੀ ਸਿਸਟਮ ਸੋਨੇ ਦਾ ਸੀ, ਸਾਰਾ ਮਹਿਲ ਸੋਨੇ ਦਾ ਸੀ। ਉਹਦੇ ਵਿੱਚ ਉਹਨਾਂ ਦਾ ਜਿਹੜਾ ਦਰਬਾਰੀ ਆ, ਚਾਹੇ ਉਹਨਾਂ ਦਾ ਸਿਪਾਹ ਸਲਾਰ ਆ, ਚਾਹੇ ਉਹਨਾਂ ਦਾ ਭਰਾ, ਚਾਹੇ ਉਹਨਾਂ ਦੀ ਭੈਣ ਹੈ ਜਾਂ ਕੋਈ ਵੀ ਆ, ਸਾਰਿਆਂ ਦੇ ਘਰ ਸੋਨੇ ਦੇ ਸੀ। ਕਿਸੇ ਨਾਲ ਕੋਈ ਜਾਤ ਬਰਾਦਰੀ ਦਾ ਨਹੀਂ, ਕੋਈ ਊਚ ਨਹੀਂ ਸੀ ਜੀ ਉੱਥੇ। ਜੇਕਰ ਰਾਵਣ ਜੀ ਨੇ ਯੁੱਧ ਲੜਿਆ, ਕਿਸੇ ਦੀ ਮਦਦ ਨਹੀਂ ਮੰਗੀ, ਆਪਦੇ ਬੇਟੇ, ਆਪਦੇ ਭਰਾ, ਆਪਦੇ ਪਰਿਵਾਰ ਨਾਲ ਰਲ ਕੇ ਯੁੱਧ ਲੜਿਆ।
ਅਗਰ ਰਾਵਣ ਜੀ ਨਾਲ ਗੱਦਾਰੀ ਨਾ ਹੁੰਦੀ, ਉਹਦਾ ਭਰਾ ਉਹਦੇ ਨਾਲ ਗੱਦਾਰੀ ਨਾ ਕਰਦਾ, ਤਾਂ ਸ਼ਾਇਦ ਅੱਜ ਦਿਸ਼ਾ ਕੁਝ ਹੋਰ ਹੋਣੀ ਸੀ। ਮੈਂ ਉਹਨਾਂ ਸਾਰਿਆਂ ਨੂੰ ਹੀ ਜਿਹੜੇ ਰਾਵਣ ਬਾਰੇ ਗਲਤ ਵਿਚਾਰ ਰੱਖਦੇ ਆ, ਗਲਤ ਸੋਚ ਰੱਖਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ। ਅੱਜ ਮੈਂ ਸਵੇਰੇ ਇੰਡੀਆ ਨਿਊਜ਼ ਟੀਵੀ ਦੇਖ ਰਿਹਾ ਸੀ, ਉਹਦੇ ਵਿੱਚ ਦਿਖਾਈ ਜਾ ਰਹੀ ਸੀ ਲੁਧਿਆਣੇ ਦੀ, ਉੱਥੇ ਪ੍ਰੈਸ ਭਾਈਚਾਰਾ ਖੜਾ ਸੀ ਸਾਰਾ, ਤੇ ਇੱਕ ਇਸ ਆਪਣੇ ਬੰਦੇ ਨਾ ਮੱਥਾ ਟੇਕ ਕੇ ਜਾ ਰਹੇ ਸੀ ਰਾਵਣ ਜੀ ਦੇ ਬੁੱਤ ਨੂੰ। ਕਹਿੰਦੇ ਜੀ ਇਹ ਤਾਂ ਮਹਾਨ ਬਲਸ਼ਾਲੀ ਹੈ ਤੇ ਇਹ ਤੋਂ ਬਾਅਦ ਜਦੋਂ ਇਹਨਾਂ ਦਾ ਦਹਨ ਹੋ ਜਾਊਗਾ, ਇਹਦੀ ਲੱਕੜਾਂ ਘਰੇ ਲੈ ਕੇ ਜਾਵਾਂਗੇ। ਕਹਿੰਦਾ ਕਿਉਂ? ਕਹਿੰਦਾ ਇਹਦੀ ਲੱਕੜਾਂ ਘਰੇ 'ਚ ਸੁੱਖ ਸ਼ਾਂਤੀ ਵਰਤਦੀ ਆ, ਘਰ 'ਚ ਕੋਈ ਕਲੇਸ਼ ਨਹੀਂ ਹੁੰਦਾ, ਘਰ 'ਚ ਨੈਗੇਟਿਵਿਟੀ ਨਹੀਂ ਹੁੰਦੀ। ਹੁਣ ਤੁਸੀਂ ਆਪ ਦੇਖੋ, ਜਦੋਂ ਉਹਦੀਆਂ ਲੱਕੜਾਂ ਦੇ ਵਿੱਚ ਇੰਨੀ ਤਾਕਤ ਹੈ ਵੀ ਘਰ 'ਚ ਸੁੱਖ ਸ਼ਾਂਤੀ ਰਹਿੰਦੀ ਹੈ, ਕਲੇਸ਼ ਨਹੀਂ ਪੈਂਦਾ, ਤੇ ਉਸ ਰਾਵਣ ਦੇ ਵਿੱਚ ਕਿੰਨੀ ਤਾਕਤ ਹੋਊਗੀ? ਮਹਾਤਮਾ ਰਾਵਣ ਇੱਕ ਪੂਜਨੀय ਸ਼ਖਸੀਅਤ ਹੈ, ਬਲਸ਼ਾਲੀ ਸ਼ਖਸੀਅਤ ਹੈ, ਪੂਰਾ ਆਪਣੇ ਆਪ 'ਚ ਕਹਿੰਦੀ ਕਹਾਉਂਦੀ ਸ਼ਖਸੀਅਤ ਆ। ਅਸੀਂ ਇਹੀ ਕਹਿੰਦੇ ਆ ਵੀ ਆ ਵਿਚਾਰਧਾਰਾ ਤਿਆਗੋ, ਰਾਵਣ ਦਹਨ ਤੋਂ ਅਸੀਂ ਬਿਲਕੁਲ ਖਿਲਾਫ ਆ।
ਪੂਰੇ ਦੇਸ਼ ਦੇ ਵਿੱਚ ਹੀ ਵਾਲਮੀਕ ਭਾਈਚਾਰੇ ਵੱਲੋਂ ਪੂਜਾ ਕੀਤੀ ਜਾ ਰਹੀ ਹੈ?
ਕਾਫੀ ਹੱਦ ਤੱਕ ਜੀ, ਕਾਫੀ ਹੱਦ ਤੱਕ। ਸਾਡੇ ਕੋਲੇ ਕੁਝ ਸ਼ਹਿਰਾਂ ਦੇ ਅਪਡੇਟ ਵੀ ਆਏ ਨੇ। ਫਿਰੋਜ਼ਪੁਰ ਸ਼ਾਮ ਨੂੰ 5 ਵਜੇ ਪੂਜਾ ਹੋਊਗੀ ਜੀ, ਤੇ ਬਾਕੀ ਜਿਵੇਂ ਜਿਵੇਂ ਅਵੇਅਰਨੈਸ ਆਂਦੀ ਜਾਊਗੀ, ਲੋਕ ਪੂਜਾ ਕਰੀ ਜਾਣਗੇ। ਤੇ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਸੋਸ਼ਲ ਮੀਡੀਆ ਦਾ, ਤੇ ਸਾਰੇ ਜਿੰਨੇ ਹੀ ਭਾਈਚਾਰਾ, ਹਰ ਬਰਾਦਰੀ, ਹਰ ਸਮਾਜ, ਉਹ ਦਿਲੋਂ ਸਾਨੂੰ ਪਸੰਦ ਕਰਦੇ ਆ। ਅੱਜ ਤੱਕ 9 ਸਾਲ ਹੋ ਗਏ, ਕਿਸੇ ਵੀ ਭਾਈਚਾਰੇ ਨੇ, ਚਾਹੇ ਕੋਈ ਹਿੰਦੂ ਸੰਗਠਨ ਹੈ, ਚਾਹੇ ਕੋਈ ਸਿੱਖ ਸੰਗਠਨ ਹੈ, ਕੋਈ ਵੀ ਸੰਗਠਨ ਨੇ ਸਾਡਾ ਵਿਰੋਧ ਨਹੀਂ ਕੀਤਾ। ਉਲਟਾ ਸਾਨੂੰ ਕਹਿੰਦੇ ਆ ਵੀ ਮਹਾਤਮਾ ਰਾਵਣ ਪੂਜਣ ਦੇ ਯੋਗ ਸੀ, ਤੁਸੀਂ ਬਹੁਤ ਅੱਛਾ ਕਾਰਜ ਕਰਦੇ ਹੋ। ਪਰ ਮਜਬੂਰੀ ਕਿ ਕਈਆਂ ਨੂੰ ਕੀ ਮਾਰ ਜਾਂਦੀ ਆ, ਕਈਆਂ ਨੂੰ ਰਾਜਨੀਤਿਕ ਮਜਬੂਰੀਆਂ ਮਾਰ ਜਾਂਦੀਆਂ ਨੇ, ਕਈਆਂ ਨੂੰ ਕੋਈ ਸਮਾਜਿਕ ਮਜਬੂਰੀਆਂ ਮਾਰ ਜਾਂਦੀਆਂ ਨੇ, ਕਈਆਂ ਨੂੰ ਕੋਈ ਧਾਰਮਿਕ ਮਜਬੂਰੀਆਂ ਮਾਰ ਜਾਂਦੀਆਂ ਨੇ, ਪਰ ਅੰਦਰੋਂ ਅੰਦਰੀ ਸਭ ਨੂੰ ਪਤਾ ਕਿ ਰਾਵਣ ਗਲਤ ਨਹੀਂ ਸੀ ਤੇ ਰਾਵਣ ਦੀ ਪੂਜਾ ਵਾਕਈ ਹੀ ਕਰਨੀ ਚਾਹੀਦੀ ਹੈ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਮੇਰਾ ਨਾਮ ਸਾਗਰ ਧਵਨ ਹੈ। ਅੱਜ ਅਸੀਂ ਮਹਾਤਮਾ ਰਾਵਣ ਦਹਨ ਦਿਵਸ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਵਾਲਮੀਕੀ ਕਲਮ ਤੋਂ ਨਿਕਲਿਆ ਕਰੈਕਟਰ ਬਹੁਤ ਮਹਾਨ, ਬਹੁਤ ਸ਼ਕਤੀਸ਼ਾਲੀ ਯੋਧਾ, ਜਿਸ ਨੂੰ ਪ੍ਰਮਾਤਮਾ ਵਾਲਮੀਕੀ ਮਹਾਰਾਜ ਵੀ ਮਹਾਤਮਾ ਦੇ ਰੂਪ ਦੇ ਵਿੱਚ ਸੰਬੋਧਨ ਕਰਦੇ ਨੇ। ਪਰ ਕੁਝ ਕੁ ਭ੍ਰਾਂਤੀਆਂ ਪੂਰੇ ਦੇਸ਼ ਦੇ ਵਿੱਚ ਜੋ ਫੈਲੀਆਂ ਹੋਈਆਂ ਹੈ, ਜੋ ਕਿ ਮਹਾਤਮਾ ਰਾਵਣ ਨੂੰ ਗਲਤ ਸਾਬਿਤ ਕਰਨ ਦੇ ਵਿੱਚ ਨਾਕਾਮ ਕੋਸ਼ਿਸ਼ਾਂ ਕਰ ਰਹੀਆਂ। ਨਾਕਾਮ ਮੈਂ ਇਸ ਲਈ ਕਹਿ ਰਿਹਾ ਹਾਂ, ਅੱਜ ਇੰਨੀ ਕੁ ਅਵੇਅਰਨੈਸ ਆ ਗਈ ਹੈ ਕਿ ਮਹਾਤਮਾ ਰਾਵਣ ਦੇ ਪੁਤਲੇ ਫੂਕਣ ਦੀ ਬਜਾਏ ਅੱਜ ਮਹਾਤਮਾ ਰਾਵਣ ਦੀ ਪੂਜਾ ਹੋ ਰਹੀ ਹੈ। ਤੇ ਬੜੇ ਮੈਂ ਤੁਹਾਨੂੰ ਇੱਕ ਮਾਣ ਨਾਲ ਦੱਸਣਾ ਚਾਹ ਰਿਹਾ, ਅੱਜ ਸਾਡੇ ਲੋਕ ਨੇ ਜਿਹੜੇ ਮਹਾਤਮਾ ਰਾਵਣ ਦਾ ਨਾਮ ਆਪਣੇ ਨਾਮ ਨਾਲ ਜੋੜ ਰਹੇ ਆ, ਬਹੁਤ ਜੋ ਕਿ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਗੌਰਵਸ਼ਾਲੀ ਇਤਿਹਾਸ ਸਾਬਿਤ ਹੋਏਗਾ।
ਤੇ ਜੀ ਪੂਜਾ ਕੀਤੀ ਜਾ ਰਹੀ ਹੈ ਰਾਵਣ ਦੀ, ਕੀ ਕਹਿਣਾ?
ਅੱਜ ਮਹਾਤਮਾ ਰਾਵਣ ਜੀ ਦਾ ਹਰ ਸਾਲ ਦੀ ਤਰ੍ਹਾਂ ਬਲੀਦਾਨ ਦਿਵਸ ਜਿਹੜਾ ਹੈ, ਭਗਵਾਨ ਵਾਲਮੀਕ ਚੌਂਕ ਵਿਖੇ ਮਨਾਇਆ ਜਾਂਦਾ ਹੈ। ਸੋ ਉਸੇ ਲੜੀ ਦੇ ਤਹਿਤ ਅੱਜ ਅਸੀਂ ਮਹਾਤਮਾ ਰਾਵਣ ਜੀ ਦਾ ਬਲੀਦਾਨ ਦਿਵਸ, ਉਹਨਾਂ ਦੀ ਜੋ ਕੁਰਬਾਨੀ ਹੈ, ਜੋ ਉਹਨਾਂ ਦਾ ਇਤਿਹਾਸ ਹੈ, ਜੋ ਕੁਝ ਲੋਕ ਉਸ ਇਤਿਹਾਸ ਨੂੰ ਨੱਪ ਕੇ ਕੁਝ ਹੋਰ ਤਰ੍ਹਾਂ ਦਾ ਇਤਿਹਾਸ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ। ਸੋ ਇੱਕ ਬਹੁਤ ਹੀ ਵਿਦਵਾਨ, ਚਾਰ ਵੈਦਾਂ ਦੇ ਗਿਆਤਾ ਮਹਾਤਮਾ ਰਾਵਣ ਜੀ ਦੀਆਂ ਜੋ ਇੱਛਾਈਆਂ ਸੀ, ਉਹਨਾਂ ਨੂੰ ਦਬਾਇਆ ਗਿਆ ਹੈ। ਉਹਨਾਂ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਔਰਤ ਦੇ ਮਾਨ ਤੇ ਸਨਮਾਨ ਦੇ ਲਈ ਉਹਨਾਂ ਨੇ ਲੜਾਈ ਲੜੀ ਹੈ। ਸੋ ਇਸ ਕਰਕੇ ਅੱਜ ਅਸੀਂ ਹਰ ਸਾਲ ਇੱਥੇ ਚੌਂਕ ਦੇ ਵਿੱਚ ਮਹਾਤਮਾ ਰਾਵਣ ਜੀ ਦੀ ਪੂਜਾ ਕਰਦੇ ਹਾਂ, ਬਲੀਦਾਨ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ ਕਿ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ, ਆਉਣ ਵਾਲਾ ਜਿਹੜਾ ਸਾਡਾ ਯੂਥ ਹੈ, ਉਹਨਾਂ ਨੂੰ ਦੱਸਦੇ ਹਾਂ ਕਿ ਇਹਨਾਂ ਦੀ ਕੀ ਕੁਰਬਾਨੀ ਸੀਗੀ। ਇਹਨਾਂ ਨੇ ਔਰਤਾਂ ਦੇ ਲਈ ਮਾਨ ਸਨਮਾਨ ਦੇ ਲਈ ਲੜਾਈ ਲੜੀ, ਆਪਣੇ ਆਪ ਨੂੰ ਬਲੀਦਾਨ ਜਿਹੜਾ ਦਿੱਤਾ। ਸੋ ਇਸ ਕਰਕੇ ਜਿੱਥੇ ਇਹ ਲੋਕ ਰਾਵਣ ਨੂੰ ਅੱਗ ਲਾਉਂਦੇ ਨੇ ਦੁਸਹਿਰੇ ਦੇ ਰੂਪ ਦੇ ਵਿੱਚ, ਇਹਨੂੰ ਅਸੀਂ ਗੈਰ ਸੰਵਿਧਾਨਿਕ ਮੰਨਦੇ ਹਾਂ। ਜਿਹੜੀਆਂ ਅਛਾਈਆਂ ਉਹਨਾਂ ਮਹਾਪੁਰਸ਼ਾਂ ਦੀਆਂ ਸੀਗੀਆਂ, ਸੰਤ ਮਸ਼ਕੀਨ ਜੀ, ਬੜੇ ਵਿਦਵਾਨ ਲੋਕਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਇੰਨਾ ਕਸੂਰ ਰਾਵਣ ਦਾ ਨਹੀਂ ਜਿੰਨਾ ਕਸੂਰ ਲక్ష్ਮਣ ਦਾ ਸੀਗਾ। ਸੋ ਇਸ ਕਰਕੇ ਅਸੀਂ ਉਹ ਜਿਹੜਾ ਇਤਿਹਾਸ ਹੈ, ਉਹਨੂੰ ਲੋਕਾਂ ਦੇ ਸਾਹਮਣੇ ਅੱਜ ਅਸੀਂ ਜਿਸ ਤਰ੍ਹਾਂ ਹਰ ਸਾਲ ਮਨਾਉਂਦੇ ਆ, ਸਾਡੇ ਬੁੱਧੀਜੀਵੀ ਸਮਾਜ ਦੇ ਜਿੰਨੇ ਵੀ ਲੋਕ ਹੈ, ਅਸੀਂ ਰਾਵਣ ਦੀ ਜੀ ਦੀ ਵਿਚਾਰਧਾਰਾ ਨੂੰ ਘਰ ਘਰ ਲੈ ਕੇ ਜਾਣ ਦਾ ਸਾਡਾ ਉਪਰਾਲਾ ਜਿਹੜਾ ਚੱਲ ਰਿਹਾ ਹੈ।